ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਰਹੀ ਹੈ ਜਿਹੜੀ 7 ਅਗਸਤ ਤੇ ਟਾਈਮ ਹੋ ਗਿਆ ਬਈ 4:30, 5 ਹੋ ਗਏ ਸ਼ਾਮ ਕੇ। ਤੇ ਆਪਾਂ ਬਈ ਨਹਿਰ ਵਾਲੀ ਸਾਈਡ ਆਏ ਤੇ ਪੱਠੇ ਲੈਣ। ਤੇ ਮੌਸਮ ਅੱਜ ਬਹੁਤ ਮਤਲਬ ਠੀਕ ਆ, ਪਰ ਗਰਮੀ ਬਹੁਤ ਜ਼ਿਆਦਾ ਵੀਰੋ ਅੱਜ। ਤੇ ਆਪਾਂ ਪੱਠੇ ਲੈਣ ਆਏ ਤੇ, ਤੇ ਆਪਣੇ ਨਾਲ ਆਇਆ ਵੀਰੋ ਆਪਣਾ ਕਾਲੂ। ਤੇ ਆਪਾਂ ਨੇ ਪਿੱਛਾ ਜਿਸ ਟਾਈਮ ਬਾਈ ਤੇਂਦੂਏ ਦਾ ਬਹੁਤ ਰੌਲਾ ਚੱਲਿਆ ਤਾਂ ਉਸ ਟਾਈਮ ਆਪਾਂ ਇਹ ਉਰੀ ਆਏ ਕਰਾਂ। ਇੱਧਰ ਦੇਖ ਲਓ, ਸਾਰੇ ਪੱਠੇ ਪੱਠੇ ਆ। ਮਤਲਬ ਇਸੇ ਟਾਈਮ ਬਈ ਰੌਲਾ ਪਿਆ ਤਾ ਪਿਛਲੇ ਸਾਲ ਤੇ ਬਹੁਤ ਜ਼ਿਆਦਾ ਵੀ ਰੌਲਾ ਚੱਲਿਆ ਤਾ, ਆਪਾਂ ਨੇ ਵੀਡੀਓ ਵੀ ਪਾਈਆਂ ਦੀ। ਤੇ ਕਾਲੂ ਬਈ ਆਪਣਾ ਜਿਹੜਾ ਬਹੁਤ ਮਤਲਬ ਹਫੜਾ ਦਫੜੀ ਮਚਾਇਆ, ਉਹ ਵੀ ਆਪਣਾ ਨਾਲ ਉਹ ਆਏ ਵਾ। ਤੇ ਇੱਕ ਸਾਲ ਹੋਣੇ ਵਾਲਾ ਹੋ ਗਿਆ ਪੂਰਾ ਤੇ ਤੁਹਾਨੂੰ ਦਿਖਾਉਂਦੇ ਆ। ਤੇ ਬਾਈ ਉਹ ਜਗ੍ਹਾ ਉਹੀ ਆ ਦੇਖੋ। ਤੇ ਇੱਧਰ ਆਪਾਂ ਪੱਠੇ ਪੁੱਠੇ ਬੀਜੇ ਕਰਾਂ ਦੇ ਪਹਿਲਾਂ, ਤੇ ਪਿਛਲੇ ਸਾਲ ਕੀ ਬਾਤ ਆ, ਤੇ ਇਸ ਟਾਈਮ ਬਈ ਉਹੀ ਟਾਈਮ ਆ ਰਿਹਾ ਪੂਰਾ। ਤੇ ਪੱਠੇ ਪੁੱਠੇ ਦੇਖ ਲਓ ਬਈ, ਚਰੀਆਂ ਚੁਰੀਆਂ ਬਹੁਤ ਤਕੜੀਆਂ ਹੋ ਰਹੀਆਂ ਇੱਧਰ ਇਸ ਟਾਈਮ। ਤੇ ਇੱਧਰ ਬਾਈ ਜਿਹੜਾ ਇੱਕ ਬਾਈ ਆਪਣੀ ਬੱਕਰੀਆਂ ਖਾਏ ਤੇ ਮਤਲਬ ਬੱਕਰੀਆਂ ਗਾਇਬ ਹੋਈਆਂ ਤੀ, ਇਹ ਜਗ੍ਹਾ ਤੀ ਉਹ ਬਈ। ਦੇਖੋ ਇੱਧਰ ਬਹੁਤ ਬਾੜਾ ਜਿਹਾ ਤਾਂ ਬਹੁਤ ਤਕੜਾ, ਪਰ ਇਹ ਤੋਂ ਇੱਧਰ ਬਰੈਂਡੇ ਬਰੂੰਡੇ ਪੈ ਗਏ ਤੇ ਜਗ੍ਹਾ ਜੁਗਾ ਸਾਰੀ। ਪਰ ਇੱਧਰ ਬਾਈ ਏਰੀਆ ਉਹੀ ਆ ਤੇ ਇੱਧਰ ਆਪਣੇ ਮਤਲਬ ਬਹੁਤ ਰੌਲਾ ਰੌਲਾ ਚੱਲਿਆ ਸੀ। ਇੱਧਰ ਆਪਣੀ ਨਹਿਰ ਆ ਗਈ ਤੇ ਬਈ ਨਹਿਰ ਖਾਲੀ ਪਈ ਆ ਇਸ ਟਾਈਮ, ਤੇ ਵਿੱਚ ਨੂੰ ਮੀਂਹ ਪਿਆ ਤਾਂ ਅੱਧੀ ਹੋ ਗਈ ਸੀ, ਪਰ ਇਸ ਟਾਈਮ ਖਾਲੀ ਹੈ ਕਿਉਂਕਿ ਅੱਜ ਬਹੁਤ ਜ਼ਿਆਦਾ ਵੀ ਗਰਮੀ ਹੋ ਰਹੀ ਆ। ਤੇ ਆਪਣੀ ਬਈ ਸੇਖੂਪੁਰ ਵਾਲੀ ਅਰ ਮੁਹੰਦਪੁਰ ਵਾਲੀ ਨਹਿਰ ਬਹੁਤ ਭਰ ਕੇ ਆ ਰਹੀ ਆ, ਉਹ ਵੀ ਤੁਹਾਨੂੰ ਬਲੌਗ ਜ਼ਰੂਰ ਦਿਖਾਵਾਂਗੇ। ਤੇ ਕਾਲੂ ਬਈ ਆਇਆ ਤਾਂ ਆਪਣੇ ਗੈਲ ਤੇ ਉਹ ਅੱਗੇ ਲੰਘ ਗਿਆ, ਤੇ ਕਿਉਂਕਿ ਬਈ ਬਾਂਦਰ ਬੂੰਦਰ ਸੂਰ ਸਾਰ ਆਉਂਦੇ ਰਹਿੰਦੇ ਆ ਇੱਧਰ, ਤੇ ਇਸ ਕਰਕੇ ਉਹ ਸੂਰ ਲੈਣ ਗਿਆ ਵਾ ਅੱਗਾ। ਤੇ ਆਪਾਂ ਪੱਠੇ ਵੱਢਣ ਆਏ ਤੇ ਵੀ ਸੋਚਿਆ ਇੱਕ ਵੀਡੀਓ ਬਣਾ ਕੇ ਦਿਖਾ ਦਈਏ, ਬਹੁਤ ਟਾਈਮ ਹੋ ਗਿਆ ਤਾ। ਤੇ ਇਸ ਵਕਤ ਬਈ ਇਸ ਟਾਈਮ ਆਪਾਂ ਇਸੀ ਜਗ੍ਹਾ 'ਤੇ ਖੜ੍ਹੇ ਹਾਂ, ਉਹ ਵੀ ਬਹੁਤ ਰੌਲਾ ਚੱਲਿਆ ਤਾ। ਤੇ ਆਪਣੇ ਬਾਈ ਵੀ ਬਹੁਤ ਮਤਲਬ ਉਸ ਟਾਈਮ ਹਫੜਾ ਦਫੜੀ ਮਚੀ ਤੀ। ਤੇ ਇੱਧਰ ਆਪਣਾ, ਇੱਧਰ ਦੇਖੋ, ਇੱਧਰ ਆਪਣੀ ਬਾਈ ਇੱਕ ਬੱਕਰੀਆਂ ਜਿਹੜੀ ਚੋਰੀ ਹੋਈਆਂ ਤੀ ਰਾਤ ਨੂੰ। ਤੇ ਇੱਧਰ ਦੇਖੋ, ਇਹ ਏਰੀਆ ਉਹੀ ਆ, ਪਰ ਇੱਧਰ ਹੁਣ ਵੀ ਘਰ ਘੁਰ ਪੈ ਗਏ ਨਵੇਂ, ਬਰੈਂਡੇ ਬਰੂੰਡੇ ਪਾ ਦਈਏ। ਤੇ ਬਾਕੀ ਇੱਧਰ ਏਰੀਆ ਉਹੀ ਆ। ਤੇ ਕਾਲੂ ਬਈ ਆਪਣਾ ਅੱਗੇ ਲੰਘ ਗਿਆ ਬਹੁਤ ਦੂਰ ਆਪਣੇ ਦੇ, ਤੇ ਅੱਗੇ ਜਾ ਕੇ ਦੇਖਾਂਗੇ। ਤੇ ਬਾਕੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਣੀ ਤੀ, ਮੈਂ ਸੋਚਿਆ ਬਈ ਅੱਜ ਆਏ ਆ ਕਾਫੀ ਦਿਨਾਂ ਬਾਅਦ, ਤੇ ਇਸ ਕਰਕੇ ਇੱਧਰ ਆਪਣੀ ਬਈ ਨਹਿਰ ਆ ਗਈ। ਨਹਿਰ ਇਸ ਟਾਈਮ ਥੋੜ੍ਹਾ ਪਾਣੀ ਰਹਿ ਗਿਆ, ਘੱਟ ਗਿਆ, ਕਿਉਂਕਿ ਵਿੱਚੋਂ ਜਦੋਂ ਮੀਂਹ ਪੈ ਰਹੇ ਤੇ ਵੀ ਬਹੁਤ ਭਰ ਕੇ ਆ ਗਈ ਸੀ ਉਹ। ਤੇ ਬਾਕੀ ਹੁਣ ਠੀਕ ਆ ਮੌਸਮ, ਕਿਉਂਕਿ ਅੱਜ ਵੀ ਦੋ ਦਿਨਾਂ ਤੋਂ ਬਹੁਤ ਗਰਮੀ ਜ਼ਿਆਦਾ ਪੈ ਰਹੀ ਹੈ, ਧੁੱਪ ਨਿਕਲੀ ਹੈ ਤੇ ਰਸਤਾ ਵੀ ਆਪਣਾ ਸਾਫ਼ ਹੋ ਗਿਆ, ਦੇਖੋ ਸੁੱਕ ਗਿਆ। ਤੇ ਵੀ ਸੂਰ ਬਹੁਤ ਆ ਰਹੇ ਅੱਜ ਕੱਲ੍ਹ, ਕਿਉਂਕਿ ਸੂਰਾਂ ਨੇ ਵੀ ਬਹੁਤ ਹਫੜਾ ਦਫੜੀ ਮਚਾ ਰੱਖੀ ਆ ਆਪਣੇ ਇੱਧਰ ਝੋਨੇ ਸਾਈਡ, ਕਿਉਂਕਿ ਝੋਨੇ ਸਾਈਡ ਆਪਾਂ ਬਲੌਗ ਪੈ ਨਹੀਂ ਰਿਹਾ ਆਪਣੇ ਤੋਂ, ਕਿਉਂਕਿ ਘਰੇ ਆਪਾਂ ਨੇ ਜਿਹੜਾ ਕੰਮ ਲਾਇਆ ਹੋਇਆ ਤੇ ਟਾਈਮ ਨਹੀਂ ਲੱਗ ਰਿਹਾ ਉੱਧਰ ਜਾਣ ਦਾ। ਤੇ ਉਹ ਬਲੌਗ ਆਪਾਂ ਸ਼ਾਮ ਨੂੰ ਸ਼ਾਇਦ ਅੱਜ ਉੱਧਰ ਜਾਈਏ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਬਾਕੀ ਇੱਧਰਲਾ ਏਰੀਆ ਦੇਖ ਲਓ ਬਈ, ਤੇ ਬਾਈ ਗਰਮੀ ਬਹੁਤ ਜ਼ਿਆਦਾ ਤੀ ਤੇ ਇਸ ਕਰਕੇ ਆਪਾਂ ਥੋੜ੍ਹੀ ਜਿਹੀ ਠੰਡਾ ਜਿਹਾ ਹੋ ਜਾਣ ਤੇ ਫਿਰ ਵੱਢਾਂਗੇ। ਤੇ ਰੇਹੜੀ ਆਪਾਂ ਬਈ ਖੜ੍ਹਾਇਆ ਪਿੱਛਾ ਤੇ ਆਪਣਾ ਕਾਲੂ ਬਈ ਅੱਗੇ ਲੰਘ ਗਿਆ ਤੇ ਉਹਨੂੰ ਦੇਖਣ ਦਾ। ਬਾਕੀ ਇੱਧਰ ਆ ਗਿਆ ਇਹ ਏਰੀਆ, ਦੇਖੋ ਤੇ ਸਾਰਾ ਏਰੀਆ ਆ ਬਈ। ਇਸ ਏਰੀਏ ਮਾ ਪੂਰਾ ਮਤਲਬ ਪਿਛਲੇ ਸਾਲ ਇਨ੍ਹੀਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਮਚਿਆ ਤਾ ਤੇਂਦੂਏ ਦਾ। ਤੇ ਇੱਧਰ ਆਧਰ ਦੇਖ ਲਓ, ਚਰੀਆਂ ਚੁਰੀਆਂ ਉਹੀ ਟਾਈਮ ਆ ਫੁੱਲ ਪੂਰੀਆਂ ਬੜੀ ਬੜੀ ਹੋਈਆਂ, ਤੇ ਕਿਉਂਕਿ ਇਸ ਟਾਈਮ ਬਹੁਤ ਰੌਲਾ ਚੱਲਿਆ ਤਾ ਬਾਈ। ਤੇ ਕਾਲੂ ਵੀ ਤੁਹਾਨੂੰ ਦਿਖਾਉਂਦੇ ਆ, ਮਿਲਾਉਂਦੇ ਆ ਆਪਣਾ ਜਿਹੜਾ ਕਾਲੂ ਆਪਣਾ ਤੁਹਾਨੂੰ ਦਿਖਾਇਆ ਤਾ ਬਾਈ, ਬਹੁਤ ਮਤਲਬ ਪਿੱਛੇ ਪਿੱਛੇ ਫਿਰਿਆ ਤੇ ਉਸਕੇ ਨਿਸ਼ਾਨ ਵੀ ਇਬ ਤੱਕ ਪੈ ਰਹੇ ਆ ਬਈ, ਜਿਹੜੇ ਤੁਹਾਨੂੰ ਦਿਖਾਉਂਦੇ ਆ। ਖੌਫਨਾਕ ਕਿਸੇ ਜਾਨਵਰ ਨੇ ਉਹਦੇ ਮਤਲਬ ਹਮਲਾ ਹੋਇਆ ਤਾ ਉਸਕਾ। ਤੇ ਕਾਲੂ ਬਾਈ ਆਪਣਾ ਅੱਗਾ ਲੰਘ ਗਿਆ ਬਹੁਤ ਜ਼ਿਆਦਾ, ਪਰ ਮਿਲ ਨਹੀਂ ਰਿਹਾ ਇਸ ਟਾਈਮ। ਪਰ ਵੜ ਪਤਾ ਨਹੀਂ ਕਿੱਥਾ ਗਿਆ ਬਈ, ਇੱਧਰ ਹੀ ਆਇਆ ਤਾ ਆਪਣਾ, ਉੱਥੇ ਖੜ੍ਹ ਗਏ ਤੇ ਇਸ ਕਰਕੇ ਇੱਧਰ ਨੂੰ ਆ ਗਿਆ ਤਾ ਕਾਲੂ ਤੇ ਅੱਗੇ ਗਿਆ ਹੋਇਆ ਵਾ। ਤੇ ਚਲੋ ਫਿਰ ਦੇਖਦੇ ਹਾਂ ਪਹਿਲਾਂ ਜਾ ਕੇ। ਤੇ ਆਪਾਂ ਬਈ ਨਹਿਰ ਕੇ ਐਨ ਬਿਲਕੁਲ ਕਿਨਾਰੇ ਪਾ ਗਏ ਤੇ ਯੋ ਆਪਣੀ ਨਹਿਰ ਆ ਲਵਾ ਲਵਾ ਤੇ ਟਾਹਲੀਆਂ ਟੂਲੀਆਂ ਹੋ ਰਹੀਆਂ ਬਈ, ਦਿਖ ਨਹੀਂ ਰਹੀ ਆ ਉਹ। ਵਿੱਚ ਪਾਣੀ ਥੋੜ੍ਹਾ ਥੋੜ੍ਹਾ ਘਟਿਆ ਬਈ, ਕਿਉਂਕਿ 2 ਦਿਨ ਹੋ ਗਏ ਪੂਰੀ ਗਰਮੀ ਪੈ ਰਹੀ ਹੈ ਤੇ ਵਿੱਚੋਂ ਮੀਂਹ ਬਹੁਤ ਜ਼ਿਆਦਾ ਪਏ ਤੇ ਇਸ ਕਰਕੇ ਬਹੁਤ ਪਾਣੀ ਆ ਗਿਆ ਤਾ ਇਸ ਨਹਿਰ ਮਾ। ਤੇ ਇੱਧਰ ਦੇਖ ਲਓ, ਤੇ ਇੱਧਰ ਬਈ ਆਪਣੀ ਆ ਗਈ ਜਿਹੜੀ ਚਰੀ, ਉਹ ਚਰੀ ਆ। ਤੇ ਚਰੀ ਦੇਖ ਲਓ ਬਈ ਕਿੱਡੀ ਕਿੱਡੀ ਹੋ ਗਈ। ਤੇ ਹਲੇ ਆਪਣੇ ਤੋਂ ਉੱਧਰ ਨਹੀਂ ਵੱਢੀ ਜਾ ਰਹੀ, ਉੱਧਰ ਰਹਿ ਰਹੀ ਹੈ, ਇਸ ਕਰਕੇ ਆਪਾਂ ਨੇ ਇਹਨੂੰ ਵੱਢ ਲਾਣਾ। ਤੇ ਇੱਕ ਵਾਢ ਬਈ ਆਪਾਂ ਇਹਨੂੰ ਇਸਕੀ ਖਿਲਾ ਗਏ ਤੇ ਐਡੀ ਐਡੀ ਚਰੀ ਹੋ ਗਈ, ਦੇਖ ਲਓ ਬਈ। ਤੇ ਚਰੀ ਬਈ ਪੱਕਦੀ ਨਹੀਂ ਹੈ, ਆਪਾਂ ਨੇ ਬੀਜ ਵਧੀਆ ਪਾਇਆ ਹੋਇਆ ਇਸ ਵਾਰ। ਤੇ ਬਾਕੀ ਵੀ ਕਾਲੂ ਹਜੇ ਤੱਕ ਮਿਲਿਆ ਨਹੀਂ ਆਪਣਾ, ਬਹੁਤ ਅੱਗੇ ਲੰਘ ਗਿਆ, ਆਪਾਂ ਨੂੰ ਪਤਾ ਨਹੀਂ ਲੱਗ ਰਿਹਾ। ਤੇ ਸਾਰਾ ਦੇਖ ਲਿਆ ਬਈ ਆਪਾਂ ਨੇ। ਤੇ ਆਹ ਦੇਖੋ ਬਈ, ਮਤਲਬ ਪੂਰਾ ਦੇਖੋ ਇੱਧਰ ਕੱਖੋ ਕੱਖ ਹੋਆ ਬਈ, ਏਡੀ ਚਰੀਆਂ ਤੇ ਏਡੀ ਏਡੀ ਚਰੀਆਂ ਹੋਆ, ਤਾਂ ਕਰਕੇ ਵੀ ਉਰਾ ਪਤਾ ਨਹੀਂ ਲੱਗਦਾ। ਤੇ ਇਸੇ ਦਿਨਾਂ ਦੇ ਵਿੱਚ ਬਈ ਰੌਲਾ ਪਿਆ ਤਾ ਖੌਫਨਾਕ ਜਾਨਵਰ ਦਾ। ਤੇ ਕਾਲੂ ਆਪਣਾ ਮਿਲ ਨਹੀਂ ਰਿਹਾ ਤੇ ਆਪਾਂ ਬਹੁਤ ਅੱਗੇ ਆ ਗਏ ਤੇ ਆਪਾਂ ਨੇ ਚਰੀ ਵੀ ਵੱਢਣੀ ਆ, ਉਹ ਸਾਹਮਣੇ ਆਪਣੀ ਚਰੀ ਆ ਤੇ ਬਾਕੀ ਇਹ ਵੀ ਆਪਣੀ ਆ। ਤੇ ਬਾਕੀ ਚਲੋ ਵੀ ਦੇਖਦੇ ਆ ਕਾਲੂ ਨੂੰ ਕਿੱਥੇ ਹੀ, ਪਰ ਮੈਨੂੰ ਲੱਗਦਾ ਵੀ ਅੱਗੇ ਲੰਘ ਗਿਆ ਉਹ। ਤੇ ਬਈ ਕਾਲੂ ਬਹੁਤ ਹੀ ਮਤਲਬ ਤਕੜਾ ਆਪਣਾ ਸ਼ਿਕਾਰੀ ਕੁੱਤਾ। ਤੇ ਇੱਧਰ ਬਈ ਇਨਕੇ ਵਿੱਚ ਚਰੀਆਂ ਵਿੱਚ ਬਹੁਤ ਜ਼ਿਆਦਾ ਜਿਹੜਾ ਸੂਰਾਂ ਨੇ ਵੀ ਘਸਮਾਨ ਪਾਇਆ ਹੋਇਆ, ਸੂਰ ਬਈ ਬਹੁਤ ਆਵਾਂ ਰਾਤ ਨੂੰ। ਤੇ ਬਾਕੀ ਕਾਲੂ ਬਈ ਆਪਣਾ ਅੱਗੇ ਲੰਘ ਗਿਆ ਤੇ ਚਰੀ ਚੁਰੀ ਵੱਢਦੇ ਹਾਂ ਆਪਾਂ, ਫਿਰ ਦੇਖਦੇ ਹਾਂ ਕਾਲੂ ਨੂੰ।